ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਆ ਸਾਡੇ ਕੋਲ ਮਨਵੀਰ ਦੀ ਮੰਮੀ। ਮਨਵੀਰ ਦੀ ਮੰਮੀ ਦੇਖਣ ਆਇਆ ਕਿ ਅਸੀਂ ਥੋੜੇ ਟਾਈਮ 'ਚ ਅਸੀਂ ਕਿੰਨਾ ਕੰਮ ਸਿਖਾਇਆ। ਅੱਜ ਲੈਣਗੇ ਉਹ ਮਨਵੀਰ ਦਾ ਟੈਸਟ ਤੇ
ਜੇ ਟੈਸਟ ਫੇਲ ਹੋ ਗਈ ਫਿਰ ਮਨਵੀਰ ਦਾ ਆਉਣਾ ਬੰਦ।
ਆ ਫੇਰ ਮਨਵੀਰ ਦਾ ਆਉਣਾ ਬੰਦ। ਤੇ ਇਹਨਾਂ ਦਾ ਸਭ ਤੋਂ ਵੱਡਾ ਮਸਲਾ ਹੋ ਰਿਹਾ ਵਾਲਾਂ ਦਾ, ਕੀ ਕਰਿਆ ਜਾਏ। ਹਰ ਕੋਈ ਇਹਨਾਂ ਨੂੰ ਪੁੱਛਦੇ ਆ ਵਾਲਾਂ ਦਾ ਵੀ ਅੱਜ ਇਹਨਾਂ ਦਾ ਕਰਨਗੇ ਹੱਲ। ਹੁਣ ਇਹ ਡਰਦੇ ਨੇ, ਮੈਂ ਇਹਨਾਂ ਨੂੰ ਕਹਿ ਰਹੀ ਹਾਂ ਪੂਰੇ ਵਾਲਾਂ ਤੇ ਕਰਾਓ, ਇਹ ਕਹਿੰਦੇ ਮੈਂ ਕਰਾਉਣਾ ਨਹੀਂ। ਇਹਨਾਂ ਨੇ ਕਰਨੇ ਆ ਮੂਰੇ ਮੂਰੇ ਵਾਲੇ, ਕਹਿੰਦੇ ਆ ਮੂਰੇ ਮੂਰੇ। ਹੁਣ ਇਹਨਾਂ ਨੂੰ ਪੁੱਛਦੇ ਆ ਅਸੀਂ, ਦੱਸੋ ਬਈ ਪੂਰੇ ਵਾਲਾਂ ਤੇ ਕਰ ਦਈਏ ਅਸੀਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਨਾ ਹੇਅਰ ਕਲਰ ਵਾਸਤੇ ਆਈ ਸੀ। ਜਿਹੜੇ ਮੇਰੇ ਵਾਲੇ ਚੈਨਲ ਤੋਂ ਆਏ ਨੇ ਹਨਾ, ਜਿਹੜੇ ਸਬਸਕ੍ਰਾਈਬਰ ਨੇ, ਜਿੰਨੇ ਵੀ ਵਿਊਅਰਸ ਨੇ, ਉਹਨਾਂ ਨੂੰ ਪਤਾ ਹੈ। ਪਤਾ ਮੈਨੂੰ ਜਿਹੜੀ ਵਾਲਾਂ ਦਾ, ਜਿਹੜੇ ਵਾਈਟ ਵਾਲ ਨੇ, ਮਤਲਬ ਕਿ ਮੇਰੇ ਚਿੱਟੇ ਵਾਲ ਨੇ, ਉਹ ਫਰੰਟ ਫਰੰਟ ਤੇ ਨੇ। ਮੈਂ ਮੈਮ ਕੋਲ ਅੱਜ ਇਹੀ ਕਰਨ ਆਈ ਸੀ ਕਿ ਹੁਣ ਮਹਿੰਦੀ ਰੰਗ ਨਹੀਂ ਦਿੰਦੀ ਹੈਗੀ ਵੀ ਰੋਜ਼ ਮੈਨੂੰ ਤਾਂ ਔਖਾ ਜੀ, ਰੋਜ਼ ਚੱਕ ਕੇ ਬਰੱਸ਼ ਸ਼ੀਸ਼ਾ ਲੈ ਕੇ ਬੈਠੇ, ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ। ਇਹਨਾਂ ਤੋਂ ਮੈਂ ਸਲਾਹ ਲੈਣ ਆਈ ਹਾਂ। ਬਸ ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਿਹਾ ਵੀ ਮੈਂ ਆਪਣੇ ਪੂਰੇ ਵਾਲਾਂ ਤੇ ਆਪਣਾ ਜਿਹੜਾ ਕਲਰ ਆ ਉਹ ਲਾਉਣਾ ਨਹੀਂ ਹੈਗਾ। ਹੁਣ ਦੇਖੋ ਕੀ ਕਰਨਗੇ।
ਇਹ ਤਾਂ ਲਾਉਣਾ ਵੀ ਨਹੀਂ ਚਾਹੁੰਦੇ ਜੀ, ਮੈਂ ਹੀ ਕਹਿ ਰਹੀ ਹਾਂ ਚਲੋ ਤੁਸੀਂ ਕਰਾ ਲਓ। ਇਹ ਤਾਂ ਕਹਿੰਦੇ ਮੈਂ ਕੈਮੀਕਲ ਦੇ ਚੱਕਰ 'ਚ ਪੈਣਾ ਨਹੀਂ, ਨਾ ਕੋਈ ਮਸ਼ੀਨ ਵਾਲਾ ਫੇਸ਼ੀਅਲ ਕਰਾਉਣਾ, ਜੇ ਸਿੰਪਲ ਲਗਾ ਮੈਂ ਮੇਰਾ ਉਹੀ ਕਰਦਾ।
ਮੈਂ ਇਹ ਚੱਕਰਾਂ 'ਚ ਪੈਣਾ ਨਹੀਂ ਚਾਹੁੰਦੀ ਜੀ, ਹਨਾ। ਘਰ ਦੇ ਵਿੱਚ ਬਹੁਤ ਸਾਰਾ ਕੰਮ ਹੈ, ਬਸ ਮੈਨੂੰ ਥੋੜੇ ਟਾਈਮ ਦੀ ਛੁੱਟੀ ਮਿਲੀ ਹੈ। ਅੱਜ ਅਸੀਂ ਸਪੈਸ਼ਲ ਮਨਵੀਰ ਵਾਸਤੇ ਆਏ ਸੀ। ਮੈਂ ਪੁੱਛ ਕੇ ਉਹਨੇ ਵੀ ਕਿਵੇਂ ਚੱਲ ਰਿਹਾ ਕੰਮ, ਵਧੀਆ। ਇੱਕ ਦੋ ਅਸੀਂ ਬਾਜ਼ਾਰ ਦੇ ਕੰਮ ਕਰਨੇ ਨੇ।
ਘਰੇ ਇਹਨਾਂ ਦਾ ਇੰਨਾ ਕੰਮ ਚੱਲ ਰਿਹਾ, ਘਰੇ ਛੱਡ ਕੇ ਸਾਰਾ ਕੁਝ ਫੇਰ ਆਏ ਨੇ, ਫੇਰ ਵੀ ਇਹਨਾਂ ਦੀ ਸਕਿਨ ਇੰਨੀ ਗਲੋ ਕਰ ਰਹੀ ਹੈ। ਮੈਂ ਇਹਨਾਂ ਨੂੰ ਪੁੱਛਿਆ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਰਾਜ ਹੈ ਤੁਹਾਡੇ ਘਰੇ ਤਾਂ ਇੰਨੀ ਮਿੱਟੀ ਹੈ, ਫੇਰ ਵੀ ਇੰਨੀ ਗਲੋ ਕਰਦੀ ਹੈ ਤੁਹਾਡੀ ਸਕਿਨ। ਇਹ ਕਹਿੰਦੇ ਮੈਂ ਏਸੀ 'ਚ ਰਹਿੰਦੀ ਹਾਂ ਭਾਈ, ਗਰਮੀ ਸਾਰਾ ਦਿਨ ਹੁੰਦੀ ਹੈ।
ਸਭ ਤੋਂ ਵੱਡੀ ਗੱਲ ਹੈ ਮੈਂ ਖੁਸ਼ ਰਹਿਣੀ ਆ। ਜੇ ਤੁਸੀਂ ਖੁਸ਼ ਰਹੋਗੇ ਤੁਹਾਡੀ ਸਕਿਨ ਗਲੋ ਕਰੂਗੀ ਜੀ। ਹੱਸਿਆ ਕਰੋ ਫੁੱਲ, ਟੈਨਸ਼ਨਾਂ ਨੂੰ ਦੂਰ ਸਿੱਟ ਕੇ, ਕੁਛ ਮਰਜ਼ੀ ਹੋਈ ਜਾਵੇ ਖੁਸ਼ ਰਹੋ ਬਸ।
ਚਲੋ ਵਧੀਆ।
ਖੁਸ਼ੀ ਸਭ ਤੋਂ ਵਧੀਆ ਗੱਲ ਹੈ ਨਾ।
ਅਸੀਂ ਜੀ ਚੈਨਲ ਬਣਾਇਆ, ਇਹ ਇਹ ਕਰਦੀ ਆ ਮਨਵੀਰ ਮੇਰਾ ਸਾਰਾ ਕੰਮ, ਮਨਵੀਰ ਨੇ ਚੈਨਲ ਸਾਂਭਿਆ ਹੋਇਆ ਆ। ਅਸੀਂ
ਜਿਹਦੇ ਜਿਸ ਦਿਨ ਮਨਵੀਰ ਵਾਗੀ ਉਸ
ਉਹ ਤੋਂ ਬਾਅਦ ਜੀ ਮੈਂ ਚਲਾਇਆ ਕਰੂੰ। ਮਨਵੀਰ ਸਿੱਖਦੀ ਆ ਸਾਡੇ ਕੋਲੇ ਕੰਮ, ਇਹਨੇ ਲਿਆ ਹੋਇਆ ਫੁੱਲ ਕੋਰਸ। ਜੇ ਬਾਹਰ ਜਾਣਾ ਕਿਸੇ ਨੇ, ਕੈਨੇਡਾ, ਆਸਟ੍ਰੇਲੀਆ, ਕਿਸੇ ਵੀ ਕੰਟਰੀ 'ਚ ਜਾਣਾ, ਸਾਡਾ ਸਰਟੀਫਿਕੇਟ ਹੈ ਜਿਹੜਾ ਰਜਿਸਟਰਡ ਹੈ। ਜਿਵੇਂ ਤੁਹਾਡਾ ਬੱਚਾ ਟੈਂਥ ਟਵੈਲਥ ਕਰਦਾ, ਉਹ ਵੈਬਸਾਈਟ 'ਤੇ ਚੜ੍ਹਦਾ, ਬਕਾਇਦਾ ਬਾਹਰ ਚੈੱਕ ਹੋ ਜਾਂਦਾ ਕਿ ਇਹਨਾਂ ਦੇ ਸਰਟੀਫਿਕੇਟ ਡਾਕੂਮੈਂਟਸ ਓਰੀਜਨਲ ਹੈਗੇ ਜਾਂ ਨਹੀਂ। ਜੇ ਤੁਸੀਂ ਸਾਡਾ ਸਰਟੀਫਿਕੇਟ ਪਾਓਗੇ, ਅਸੀਂ ਬਾਹਰੋਂ ਵੀ ਰਜਿਸਟਰ ਕਰਾਇਆ ਹੋਇਆ, ਇੱਧਰੋਂ ਵੀ, ਵੈਬਸਾਈਟ 'ਤੇ ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਸਕਦੇ ਹੋ, ਸਾਡਾ ਸਰਟੀਫਿਕੇਟ ਰਜਿਸਟਰਡ ਹੈ। ਕੰਮ ਤੁਸੀਂ ਦੇਖ ਹੀ ਲਓਗੇ ਬਈ ਮਨਵੀਰ ਕਿਵੇਂ ਸਿੱਖ ਰਹੀ ਹੈ। ਤੇ ਆਪਣੇ ਲਵੇ ਲਾਉਣੇ ਸੁਨਾਮ ਦੇ ਜਿਹਨੇ ਬੱਚੇ ਹੈ, ਉਹ ਸਾਡੇ ਕੋਲੇ ਆ ਕੇ ਕੰਮ ਸਿੱਖ ਸਕਦੇ ਆ। ਸੇ ਜਿਹੜਾ ਸਾਡਾ ਚੈਨਲ ਹੈ, ਇਹ ਸਾਡਾ ਸਕਿਨ ਹੇਅਰ ਰਿਗਾਰਡਿੰਗ ਮੈਂ ਨੌਲੇਜ ਦਿੰਦੀ ਰਹਿੰਦੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਾਕੀ ਤੁਸੀਂ ਸੁਣੋ ਮਨਵੀਰ ਦੀ ਮੰਮੀ ਦੀ ਗੱਲ।
ਜੇ ਤੁਸੀਂ ਚੈਨਲ ਤੇ ਸ- ਨਵੇਂ ਹੋ, ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੈਮ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਤਾ ਜਿਹੜੇ ਮੇਰੇ ਵਾਲੇ ਵੀਵਰਸ ਇੱਧਰ ਆਏ ਨੇ, ਤੁਸੀਂ ਮੈਨੂੰ ਪੁੱਛਦੇ ਰਹਿੰਦੇ ਹੋ ਅਕਸਰ ਵੀ ਇਹਦੇ ਬਾਰੇ ਦੱਸੋ, ਇਹਦੇ ਬਾਰੇ ਦੱਸੋ। ਦੇਖੋ, ਮੈਂ ਤੁਹਾਨੂੰ ਬਹੁਤ ਘੱਟ ਟਿਪਸ ਦਿੰਦੀ ਆ ਨਾ। ਮੈਂ ਚਾਹੁੰਦੀ ਹੁੰਦੀ ਹਾਂ ਵੀ ਜਿਹੜੀ ਚੀਜ਼ ਮੈਂ ਪਰਫੈਕਟ ਹਾਂ, ਸੌ ਪਰਸੈਂਟ ਮੈਨੂੰ ਉਸ ਚੀਜ਼ ਬਾਰੇ ਪਤਾ, ਮੈਂ ਤੁਹਾਨੂੰ ਉਹੀ ਚੀਜ਼ ਦੇਵਾਂ। ਮੈਡਮ ਦਾ ਰੋਜ਼ ਦਾ ਕੰਮ ਹੈ ਇਹ, ਇਹਨਾਂ ਦੀ ਤੁਸੀਂ ਗੱਲ ਸੁਣ ਲਿਆ ਕਰੋ। ਇਹ ਕੋਈ ਵੀ ਵੀਡੀਓ ਅਪਲੋਡ ਕਰਦੇ ਨੇ ਹਨਾ, ਜਾਣਕਾਰੀ ਬਾਰੇ, ਜਾਣਕਾਰੀ ਵਾਲੀ ਜਿਹੜੀ ਵੀ ਵੀਡੀਓ ਹੁੰਦੀ ਹੈ, ਤੁਸੀਂ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਹੈਲਪ ਮਿਲੂਗੀ। ਕੁਝ ਵੀ ਪੁੱਛਣਾ ਹੁੰਦਾ ਹੈ, ਕਮੈਂਟ ਕਰਕੇ ਪੁੱਛ ਸਕਦੇ ਹੋ ਥੱਲੇ।
ਹਾਂ ਜੀ, ਜੇ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਵੀ ਹੈ ਨਾ ਸਕਿਨ ਹੇਅਰ ਦੇ ਰਿਗਾਰਡਿੰਗ ਕੋਈ ਵੀ ਪ੍ਰੋਬਲਮ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਉਹਦੇ ਰਿਗਾਰਡਿੰਗ ਵੀਡੀਓਜ਼ ਬਣਾ ਦੂੰਗੀ। ਪਹਿਲਾਂ
ਮੇਰਾ ਨਾ ਇੱਕ ਮੇਰਾ ਨਾ ਬਹੁਤ ਵੱਡਾ ਇੱਕ ਮਨ ਦਾ ਮੇਰਾ ਹੋਇਆ, ਮੈਂ ਕਦੇ ਵੀ ਨਾ ਵਿਆਹ ਨੂੰ ਵੀ ਮੇਰਾ ਮੇਕਅਪ ਨਹੀਂ ਕਿਸੇ ਨੇ ਕਰਿਆ ਸੀ। <laughs> ਮੈਨੂੰ ਤਾਂ ਐਂ ਵੀ ਮੈਂ ਇੱਕ ਵਾਰੀ ਮੇਕਅਪ ਮੈਡਮ ਤੋਂ ਜ਼ਰੂਰ ਕਰਵਾਵਾਂ, ਤੇ ਜਦੋਂ ਕਦੇ ਮੌਕਾ ਮਿਲਿਆ ਨਾ, ਇੱਕ ਵਾਰੀ ਆਪਾਂ ਇਹਨਾਂ ਤੋਂ ਮੇਕਅਪ ਕਰਵਾਵਾਂਗੇ।
ਨਹੀਂ ਜੀ, ਮਨਵੀਰ ਦੇ ਜਾਣ ਤੋਂ ਪਹਿਲਾਂ ਮਨਵੀਰ ਹੀ ਕਰਕੇ ਦਿਖਾਊਗੀ ਤੇ ਸਾਰੇ ਦੱਸਣਗੇ ਮਨਵੀਰ ਕਿਵੇਂ ਦਾ ਮੇਕਅਪ ਕਰਦੀ ਹੈ।
ਹਾਂਜੀ ਹਾਂ,
ਮਨਵੀਰ ਦਾ ਮੇਕਅਪ ਹਲੇ ਰਹਿ ਰਿਹਾ, ਮਨਵੀਰ ਸਿੱਖਣ ਲੱਗੂਗੀ ਹਲੇ।
ਚਲੋ ਫਿਰ ਆਪਾਂ ਵੇਟ ਕਰਦੇ ਹਾਂ, ਠੀਕ ਹੈ। ਜੇ ਮਨਵੀਰ ਮੇਕਅਪ ਸਿੱਖ ਗਈ, ਉਹ ਕਰਕੇ ਦਿਖਾਊਗੀ। ਮੇਰਾ ਇੰਨਾ ਚਾਅ, ਮੈਂ ਇਹਨਾਂ ਦੀਆਂ ਵੀਡੀਓ ਵੇਖਦੀ ਹਾਂ ਨਾ, ਬ੍ਰਾਈਡਲ ਤਿਆਰ ਹੁੰਦੇ ਜਦੋਂ ਨਾ, ਰੀਲਸ ਵਗੈਰਾ ਦੇਖਦੀ, ਬਹੁਤ ਵਧੀਆ ਲੱਗਦਾ ਮੈਨੂੰ ਇਹਨਾਂ ਮੇਕਅਪ। ਮਨਵੀਰ ਵੀ ਇਹ ਗੱਲ ਕਹਿੰਦੀ ਵੀ ਮੰਮਾ, ਕਹਿੰਦੀ ਉਹਨਾਂ ਦਾ ਮੇਕਅਪ ਬਹੁਤ ਵਧੀਆ ਹੈਗਾ, ਕਹਿੰਦੀ ਬਹੁਤ ਵਧੀਆ ਮੇਕਅਪ ਕਰਦੇ ਨੇ। ਮੈਨੂੰ ਜਾ ਕੇ ਘਰ ਰੋਜ਼ ਵਾਂਗੂ ਦੱਸੂਗਾ ਮੈਂ ਉਹਨਾਂ ਦਾ ਮੇਕਅਪ ਤੇ ਤਾਂ ਕਿਆ ਕਹਿਣੇ ਨੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਆਉਂਦੇ ਹੋਣਾ ਸਾਡੇ ਕੋਲੇ?
ਕਈ ਸਾਲ ਹੋ ਗਏ,
ਕਿੰਨੇ ਸਾਲ ਫਿਰ ਵੀ?
ਹੋ ਗਏ ਹੋਣਗੇ ਚਾਰ ਸਾਲ, ਤਿੰਨ ਚਾਰ ਸਾਲ।
ਚਾਰ ਸਾਲ। ਦੇਖੋ, ਚਾਰ ਸਾਲ ਜੀ ਰੈਗੂਲਰ ਆਉਂਦੇ ਰਹੇ ਆ ਤੇ ਕੰਮ ਕਰਾ ਰਹੇ ਆ। ਫਿਰ ਇਹਨਾਂ ਨੂੰ ਲੱਗਦਾ ਕਿ ਮੈਂ ਆਪਣੀ ਕੁੜੀ ਨੂੰ, ਇਹਨਾਂ ਨੇ ਸੋਚ ਸਮਝ ਕੇ ਸਾਡੇ ਕੋਲੇ, ਹਰ ਕੋਈ ਆਪਣੀ ਕੁੜੀ ਨੂੰ ਦੇਖੋ ਕਿਤੇ ਨਹੀਂ ਲਾਉਂਦਾ ਹੈ ਨਾ, ਸੋਚ ਸਮਝ ਕੇ ਲਾਉਂਦਾ, ਕਿਸੇ ਦਾ ਮਾਹੌਲ ਠੀਕ ਹੈ।
ਕਬ ਬਲੌਗਿੰਗ ਖਤਮ ਹੋਏਗੀ?
ਚਾਰ
ਕੀ ਕੀ ਖਾਣਾ ਇਹਨੇ, ਕੁਛ ਕੀ ਕਰਨਾ?
ਥੋੜਾ ਸਾ ਟਾਈਮ ਰੁਕ ਜਾ ਬਸ। ਨਹੀਂ ਜੀ, ਉਹ ਫੋਨ ਲੈਣਾ ਹੋਊਗਾ, ਛੁੱਟੀਆਂ ਨੇ ਨਾ।
ਅੱਛਾ ਅੱਛਾ, ਬਸ ਦੋ ਮਿੰਟ।
ਹਾਂ, ਇਹਨਾਂ ਇਹਨਾਂ ਨੇ ਦੇਖੋ ਸੋਚ ਸਮਝ ਕੇ ਡਿਸੀਜਨ ਲਿਆ ਵੀ ਮੈਂ ਆਪਣੀ ਕੁੜੀ ਨੂੰ ਇੱਥੇ ਲਾਵਾਂ। ਤੁਸੀਂ ਦੇਖਦੇ ਹੋ ਬਾਹਰ ਦਾ ਮਾਹੌਲ ਅੱਜ ਕੱਲ੍ਹ ਬਹੁਤ ਖਰਾਬ ਹੈ, ਕਿਤੇ ਆਪਾਂ ਆਪਣੇ ਬੱਚੇ ਨੂੰ ਛੱਡ ਨਹੀਂ ਸਕਦੇ ਜਿੱਥੇ ਆਪਣਾ ਟਰਸਟ।
ਇੰਨਾ ਤਾਂ ਸਹੀ ਹੈ, ਗਰਮੀ ਹੈ।
ਹਾਂ, ਜੇ ਆਪਾਂ ਨੂੰ ਟਰਸਟ ਹੁੰਦਾ ਜੀ, ਆਪਾਂ ਫੇਰ ਹੀ ਕਰਦੇ ਹਾਂ।
ਹਾਂਜੀ ਹਾਂਜੀ, ਤੁਹਾਡੀ ਕੋਈ ਬੇਟੀ ਹੈ ਨਾ ਜਾਂ ਬੇਟਾ, ਕਿਸੇ ਨੇ ਵੀ ਕੰਮ ਸਿੱਖਣਾ ਹੈ, ਬਾਹਰ ਵੀ ਜਾਣਾ ਜਾਂ ਨਹੀਂ ਬਾਹਰ ਜਾਣਾ, ਇੱਥੇ ਵੀ ਕੰਮ ਸੀ ਤੁਸੀਂ ਬੱਚੇ ਸਿੱਖਣਾ ਚਾਹੁੰਦੇ ਹੋ ਤਾਂ ਸਿੱਖ ਸਕਦੇ ਬੇਫਿਕਰ ਹੋ ਕੇ ਆਪਦੇ ਘਰ ਦਾ।
ਪਰ ਆਪਾਂ ਬਾਹਰ ਜਾਂਦੇ ਜੀ, ਸਕਿੱਲ ਕੁਛ ਨਾ ਕੁਛ ਆਪਣੇ ਬੱਚੇ ਕੋਲੇ ਹੋਣੀ ਚਾਹੀਦੀ ਹੈ।
ਚਾਹੀਦਾ ਜੀ, ਬਿਲਕੁਲ ਚਾਹੀਦਾ।
ਜਦੋਂ ਤੱਕ ਸਕਿੱਲਸ ਨਹੀਂ ਨਾ, ਬਾਹਰ ਚਲਾ ਜਾਂਦਾ।
ਹਾਂਜੀ ਹਾਂ,
ਤੁਸੀਂ ਸਮਝੋ ਕਈ ਬੱਚੇ ਹੁੰਦੇ ਨੇ ਥੋੜਾ ਟਾਈਮ ਜਦੋਂ ਤੱਕ ਹੱਦ ਤੱਕ ਕੋਈ ਸੀਰੀਅਸ ਹੋ ਕੇ ਵੀ ਨਹੀਂ ਸਿੱਖਦੇ। ਇਹ ਬੱਚੇ ਤੇ ਵੀ ਮੈਟਰ ਕਰਦਾ।
ਹਾਂਜੀ ਹਾਂ, ਉਹੀ ਤਾਂ ਗੱਲ ਹੈ।
ਹਾਂ, ਡਿਪੈਂਡ ਕਰਦਾ ਬੱਚੇ ਤੇ।
ਮਨਵੀਰ ਨੂੰ ਹੁਣ ਸਾ ਉਹਦਾ ਆਪਣਾ ਬੁਟੀਕ ਦਾ ਕੰਮ ਵੀ ਸਾਰਾ ਆਉਂਦਾ। ਜੇ ਇਹਨੇ ਕਿਸੇ ਉੱਥੇ ਬੁਟੀਕ 'ਚ ਵੀ ਕੰਮ ਕਰਨਾ, ਐਵੇਂ ਨਹੀਂ ਹੈਗਾ ਮੈਮ ਵੀ ਜੇ ਮਨਵੀਰ ਕਿਸੇ ਬੁਟੀਕ 'ਚ ਲੱਗੀ ਆ ਵੀ ਕਿਸੇ ਦਾ ਕੋਈ ਆਰਡਰ ਇੱਧਰ ਉੱਧਰ ਹੋ ਜੂ ਜਾਂ ਕੰਮ ਸਹੀ ਨਹੀਂ ਹੋਣਾ ਜਾਂ ਇਹਦੇ ਵਿੱਚੋਂ ਕੋਈ ਉਹ ਧੋਖਾਧੜੀ ਕਰ ਜੂ।
ਹੂੰ ਕੰਮ ਕਰਨਾ
ਇਹ ਗੱਲ ਮੇਰੇ ਤਿੰਨੇ ਬੱਚਿਆਂ ਨੂੰ ਸਿਖਾਈ ਹੋਈ ਹੈ, ਪੁੱਤ ਜਿੱਥੇ ਕੰਮ ਕਰੋਗੇ ਇਮਾਨਦਾਰੀ ਨਾਲ, ਜਿੱਥੇ ਕੰਮ ਖੜ ਜਾਓਗੇ, ਜਿੱਥੇ ਨਾ ਪਤਾ ਲੱਗੇ ਵੀ ਇੱਥੇ ਬੰਦਾ ਖੜਾ ਹੈਗਾ, ਇਮਾਨਦਾਰੀ ਨਾਲ ਕਰੋ ਜਿੰਨਾ ਵੀ ਕੰਮ ਕਰਨਾ।
ਕੰਮ
ਇਹਨੂੰ ਸਾਰਾ ਬੁਟੀਕ ਦਾ ਆਉਂਦਾ, ਚਲੋ ਆਹ ਸਲੂਨ ਵਾਲਾ ਹੋ ਜਾਊਗਾ, ਫਿਰ ਸਕਿੱਲ ਤਾਂ ਹੈਗੀ ਹੈ ਨਾ ਆਪਣੇ ਬੱਚੇ ਕੋਲੇ।
ਸਕਿੱਲਸ ਹੈਗੇ, ਚਲੋ ਬੱਚਾ ਆਪਣਾ ਕੰਮ ਕਰ ਸਕਦਾ ਜਿਵੇਂ ਮਰਜ਼ੀ।
ਹਾਂਜੀ ਹਾਂ, ਇਹ ਤਾਂ ਹੈ।
ਚਲੋ ਠੀਕ ਹੈ ਜੀ, ਆਪਾਂ ਠਹਿਰ ਕੇ ਗੱਲਬਾਤ ਕਰਦੇ ਹਾਂ। ਮੈਡਮ ਦਾ ਚੈਨਲ ਵੀ ਅੱਜ ਮੈਂ ਹੀ ਸਾਂਭ।
ਕਿਉਂਕਿ ਮੈਨੂੰ ਫੋਨ ਲੈਣਾ ਪੈਣਾ।
ਹੁਣ ਇਹਨਾਂ ਨੇ ਛੁੱਟੀਆਂ ਨੇ, ਇਹਨੂੰ ਜਲਦੀ ਫੋਨ ਚਾਹੀਦਾ। ਇਹ ਕਹੇ ਮੰਮਾ ਗੱਲਾਂ ਨਾ ਮਾਰੋ, ਮੈਨੂੰ ਫੋਨ ਦਿਓ ਛੇਤੀ। ਚਲੋ ਬਾਈ, ਦਿਓ ਬੱਚੇ ਨੂੰ ਫੋਨ।
ਜੇ ਆਪਾਂ ਗਲੋਬਲ ਕਲਰ ਕਰਦੇ ਹਾਂ, ਦੇਖੋ ਗਲੋਬਲ ਦਾ ਮਤਲਬ ਸਾਰੇ ਵਾਲਾਂ ਤੇ ਕਰਨਾ ਇੱਕ ਸ਼ੇਡ।
ਇੱਕੋ ਹੀ ਸ਼ੇਡ।
ਕਈ ਵਾਰ ਅਸੀਂ ਫੈਸ਼ਨ ਸ਼ੇਡ ਕਰਦੇ ਹਾਂ, ਜਿਵੇਂ ਮੇਰੇ ਵਾਲ ਮੈਨੂੰ ਹੋ ਗਏ ਦੋ ਢਾਈ ਮਹੀਨੇ ਕਲਰ ਕਰੇ, ਮੇਰੇ ਇੰਨੇ ਵਾਲ ਹਾਈਲਾਈਟ ਤੇ ਆਪਣੇ ਵਾਲ ਨਵੇਂ ਨੇ, ਨਵੇਂ ਵਾਲ ਦੇਖੋ ਅਲੱਗ ਦਿਖ ਰਹੇ ਨੇ ਨਾ, ਪਰ ਇਹਦੇ ਨਾਲ ਮਰਜ ਹੋ ਰਹੇ ਨੇ, ਅਲੱਗ ਤਾਂ ਨਹੀਂ ਲੱਗਦੇ।
ਹੂੰ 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 ਹੂੰ
ਇਹ ਫੈਸ਼ਨ ਸ਼ੇਡ 'ਚ ਆ ਗਏ।
ਹੂੰ ਬਿਲਕੁਲ ਨਹੀਂ।
ਹੁਣ ਤੁਸੀਂ ਕਹਿੰਦੇ ਮੈਂ ਫੈਸ਼ਨ ਸ਼ੇਡ ਨਹੀਂ ਕਰਾਉਣਾ, ਅਸੀਂ ਕਰਨਗੇ ਨੈਚੁਰਲ ਵਾਲਾਂ ਤੇ ਕਲਰ।
ਹੂੰ, ਅੱਛਾ ਜੀ,
ਇਹ ਸਿਰਫ ਨੈਚੁਰਲ ਹੇਅਰ ਹੋਣਗੇ ਜਿਹੜੇ ਤੁਹਾਡੇ ਵਾਲਾਂ ਤੇ ਹੈ।
ਠੀਕ ਹੈ। ਇਹ ਕਿੰਨਾ ਕੁ ਟਾਈਮ ਸਟੇ ਕਰਦਾ ਜੀ, ਆਪਾਂ ਲੈਂਥ ਦੇ ਅਕੋਰਡਿੰਗ ਕਰੀਏ?
ਤੁਸੀਂ ਸਮਝੋ, ਤੁਸੀਂ ਸਮਝੋ ਜਿਹੜੇ ਇਹ ਵਾਲੇ ਵਾਲ ਨੇ ਜਿਹੜੇ ਆਪਾਂ ਲਏ, ਹੁਣ ਆਪਾਂ ਤੁਸੀਂ ਕਹਿ ਰਹੇ ਹੋ ਜਿੰਨੇ ਕੁ ਵਾਲ ਨੇ ਇੰਨੇ ਨਹੀਂ ਕਰ ਦੋ, ਸਾਰੇ ਵਾਲਾਂ ਦਾ ਅਸੀਂ ਕਰ ਦੇਣਗੇ ਕਲਰ।
ਹੂੰ
ਜਿਹੜਾ ਕਰਤਾ ਇਹ ਨਹੀਂ ਕਿਤੇ ਜਾਂਦਾ, ਹਲਕਾ ਜਿਹਾ ਛੇ ਸੱਤ ਮਹੀਨਿਆਂ ਨੂੰ, ਅੱਠ ਮਹੀਨਿਆਂ ਨੂੰ ਸ਼ੇਡਿੰਗ ਹੋ ਜਾਊਗਾ, ਲਾਈਟ ਹੋ ਜਾਊਗਾ, ਪਰ ਜੜ ਚੋਂ ਨਵੇਂ ਆਉਣਗੇ, ਇਹਨਾਂ ਤੇ ਨਹੀਂ ਉਤਰਦਾ।
ਹੂੰ ਹੂੰ ਨਹੀਂ, ਫਿਰ ਜਦੋਂ ਉਹ ਨਵੇਂ ਆ ਗਏ, ਮੈਡਮ ਮੈਂ ਤੁਹਾਡੀ ਗੱਲ ਨਾਲ ਮੰਨਦਾ ਵੀ ਜਦੋਂ ਉਹ ਨਵੇਂ ਆ ਗਏ, ਆਪਣੇ ਜਿਹੜੇ ਰੂਟਸ ਨੇ ਹਨਾ, ਉਹ ਫਿਰ ਚਿੱਟੇ ਆਉਣਗੇ।
ਸਮਝ ਗਏ? ਰੂਟਸ ਉਹ ਫੇਰ ਚਿੱਟੇ।
ਫਿਰ ਜਦੋਂ ਆਪਾਂ ਦੁਬਾਰਾ ਇਕੱਲੇ ਫਿਰ ਰੂਟਸ ਨੂੰ ਕਰਾਂਗੇ।
ਹਾਂਜੀ, ਤੁਸੀਂ ਸਮਝੋ ਜਿਹੜੇ ਆਪਾਂ ਵਾਲਾਂ ਸਾਰੇ ਵਾਲਾਂ ਤੇ ਕਲਰ ਕਰਤਾ, ਉਹ ਤੋਂ ਬਾਅਦ ਤੁਸੀਂ ਡੇਢ ਦੋ ਮਹੀਨੇ ਬਾਅਦ ਨਵੇਂ ਆ ਗਏ, ਕਿਸੇ ਦੇ ਹਫਤੇ ਬਾਅਦ ਵੀ ਆ ਜਾਂਦੇ ਆ, ਪੰਦਰਾਂ ਦਿਨ ਬਾਅਦ ਵੀ।
ਹੂੰ ਹੂੰ ਹੂੰ
ਨਵੇਂ ਰੂਟ ਚੋਂ ਹਾਫ ਇੰਚ ਥੋੜਾ ਜਿਹਾ ਜਿੰਨਾ ਵੀ ਹੈ ਨਾ ਅੱਗੇ ਆ ਗਿਆ। ਫਿਰ ਤੁਸੀਂ ਕੀ ਕਰਨੀ ਆ, ਘਰੇ ਟਿਊਬ ਲੈ ਜਾਣੀ ਆ, ਟਿਊਬ ਲੈ ਕੇ ਉਹ ਹਲਕਾ ਜਿਹਾ ਲਾ ਲੈਣਾ ਮੂਰੇ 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 ਸਿਰਫ, ਹਾਂ, ਸਾਰੇ ਵਾਲਾਂ ਤੇ ਨਹੀਂ ਲਾਉਣਾ।
ਹੂੰ ਹੂੰ ਬਸ ਜਿਹੜੇ ਜਿਹੜੇ ਰੂਟਸ ਨੇ। ਹਾਂਜੀ, ਹਾਂ ਹਾਂ, ਓਕੇ।
ਜੇ ਆਪਾਂ ਕਲਾਇੰਟ ਨੂੰ ਵੀ ਇੱਕ ਵਾਰ ਲਵਾ ਕੇ ਦੇਖੋ, ਹਰ ਵਾਰ ਨਾ ਤਾਂ ਕਿਸੇ ਕੋਲ ਟਾਈਮ, ਕਿਸੇ ਕੋਲ ਪਾਕਟ ਮਨੀ ਇੰਨੀ ਅਲਾਉ ਨਹੀਂ ਕਰਦੀ ਹਰ ਵਾਰ ਸੈਲੂਨ ਜਾ ਕੇ ਕਰਾਈਏ, ਟਾਈਮ ਵੀ ਅਗਲੇ ਕੋਲੇ ਸ਼ਾਰਟ ਹੁੰਦਾ।
ਹੂੰ ਹੂੰ ਹੂੰ
ਫਿਰ ਆਪਾਂ ਘਰੇ ਲੈ ਕੇ ਮੂਹਰੇ ਮੂਹਰੇ ਜੇ ਲਾ ਲੈਣਾ, ਇੱਥੇ ਇੱਥੇ ਲਾ ਲਿਆ ਕਰੋ। ਜੇ ਟੱਚਅਪ ਲੱਗਦਾ ਹੁੰਦਾ, ਮਨਵੀਰ ਕੰਮ ਸਿੱਖੀ, ਤੁਹਾਨੂੰ ਆਪ ਹੀ ਟੱਚਅਪ ਅੱਗੇ ਦੇ ਦੇ ਕਰੋ।
ਓਕੇ। ਮਨਵੀਰ ਚਲੀ ਜਾਊਗੀ ਹੁਣ ਥੋੜੇ ਟਾਈਮ।
ਅੱਜ ਦੀ ਵੀਡੀਓ 'ਚ ਜੀ ਇੰਨਾ ਹੀ। ਅੱਗੇ ਵਾਲੀ ਆਉਣ ਵਾਲੀ ਵੀਡੀਓ 'ਚ ਹੇਅਰ ਦਾ ਕੀ ਕੰਮ ਕਰਤਾ, ਸਕਿਨ ਦਾ ਕੀ ਕੰਮ ਕਰਿਆ, ਦੇਖਿਓ ਤੁਸੀਂ ਅਗਲੀ ਵੀਡੀਓ 'ਚ। ਜੇ ਅਗਲੇ ਕੰਮ ਨੂੰ ਦੇਖਣਾ ਚਾਹੁੰਦੇ ਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਕਰੋ ਸ਼ੇਅਰ ਤੇ ਕਰੋ ਕਮੈਂਟ। ਅਸੀਂ ਦਿਖਾਉਣਗੇ ਤੁਹਾਨੂੰ ਅਗਲੀ ਵੀਡੀਓ 'ਚ ਅਸੀਂ ਕੀ ਕੀ ਕੰਮ ਕੀਤਾ, ਹੇਅਰ ਤੇ ਕਿਹੜਾ ਕਲਰ ਲਗਾਇਆ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।